ਕਹਿੰਦੇ ਜਦੋਂ ਮਨੁੱਖ ਮਾਂ ਦੇ ਪੇਟ ਵਿੱਚ ਹੁੰਦਾ ਹੈ ਨਾ, ਜਦੋਂ ਬੱਚਾ ਮਾਂ ਦੇ ਪੇਟ ਵਿੱਚ ਹੋਵੇ ਤੇ ਭਾਈ ਗੁਰਦਾਸ ਜੀ ਕਹਿੰਦੇ ਉਦੋਂ ਅਰਦਾਸਾਂ ਕਰਦਾ ਹੈ, ਸੱਚੇ ਪਾਤਸ਼ਾਹ ਜੀ ਮੈਨੂੰ ਹੁਣ ਛੇਤੀ ਤੁਸੀਂ ਸੰਸਾਰ ਤੇ ਲੈ ਜਾਓ ਤੇ ਸੰਸਾਰ ਤੇ ਆ ਕੇ ਮੈਂ ਤੁਹਾਡਾ ਨਾਮ ਜਪਾਂਗਾ, ਆਣ ਕੇ ਮੈਂ ਬਾਣੀ ਪੜਾਂਗਾ, ਆਣ ਕੇ ਮੈਂ ਗੁਰੂ ਦੀ ਸੰਗਤ ਕਰਾਂਗਾ। ਇਸ ਸੰਸਾਰ ਤੇ ਆ ਕੇ ਮੈਂ ਰੋਜ਼ ਗੁਰਦੁਆਰੇ ਜਾਵਾਂਗਾ। ਪਰ ਸੱਚੇ ਪਾਤਸ਼ਾਹ ਭਾਈ ਗੁਰਦਾਸ ਜੀ ਕਹਿੰਦੇ ਪਰ ਮਨੁੱਖ ਕਰਦਾ ਨਹੀਂ। ਕਹਿੰਦਾ ਹੈ ਕਿ ਜਿੱਦਣ ਮੈਂ ਸੰਸਾਰ ਤੇ ਆਵਾਂ, ਕਿਉਂਕਿ ਮਾਂ ਦੇ ਪੇਟ ਵਿੱਚ ਜਿਹੜੀ ਅੱਗ ਬਹੁਤ ਤੇਜ਼ ਹੈ, ਮਾਂ ਦੇ ਪੇਟ ਵਿੱਚ ਮਨੁੱਖ ਦਾ ਜਿਹੜਾ ਹੈ ਜੀਵ ਪੁੱਠਾ ਲਮਕਿਆ ਹੋਇਆ, ਜੋ ਮਾਂ ਖਾ ਰਹੀ ਹੈ ਮੁਖ ਥਾਣੀ ਬਾਹਰ ਜਾ ਰਹੀ ਹੈ, ਤੇ ਉਥੋਂ ਨਿਕਲਣ ਵਾਸਤੇ ਮਨੁੱਖ ਅਰਦਾਸਾਂ ਕਰਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਅਸਨ ਬਸਨ ਸੰਗ ਲੀਨੇ ਆਓ ਬਚਨ ਕੀਨੇ, ਜਨਮ ਲੈ ਸਾਧ ਸੰਗ ਸ੍ਰੀ ਗੁਰ ਅਰਾਧ ਹੈ। ਭਾਈ ਗੁਰਦਾਸ ਜੀ ਕਹਿੰਦੇ ਜਦੋਂ ਮਾਂ ਦੇ ਪੇਟ ਵਿੱਚ ਹੈ ਮਨੁੱਖ ਰੋਜ਼ ਅਰਦਾਸਾਂ ਕਰਦਾ ਪਿਆ, ਸੱਚੇ ਪਾਤਸ਼ਾਹ ਜੀ ਮੈਨੂੰ ਸੰਸਾਰ ਤੇ ਲੈ ਜਾਓ, ਮੇਰਾ ਜਨਮ ਹੋ ਜਾਵੇ ਤੇ ਮੈਂ ਰੋਜ਼ ਗੁਰੂ ਦੀ ਬਾਣੀ ਨੂੰ ਪੜਾਂਗਾ, ਗੁਰੂ ਦਾ ਨਾਮ ਜਪਾਂਗਾ, ਗੁਰੂ ਦੀ ਸੰਗਤ ਵਿੱਚ ਜਾ ਕੇ ਬੈਠਾਂਗਾ। ਪਰ ਪਿਆਰੀ ਸਾਧ ਸੰਗਤ ਜੀ, ਭਾਈ ਗੁਰਦਾਸ ਜੀ ਕਹਿੰਦੇ ਕਰਦਾ ਕੀ ਇਹ ਮਨੁੱਖ? ਅਸਨ ਬਸਨ ਸੰਗ ਲੈਨੇ ਆਓ ਬਚਨ ਕੀਨੇ, ਜਨਮ ਲੈ ਸਾਧ ਸੰਗ ਸ੍ਰੀ ਗੁਰ ਅਰਾਧ ਹੈ। ਇਹਾਂ ਆਏ ਦਾਤਾ ਬਿਸਰਾਏ, ਦਾਸੇ ਲਪਟਾਏ, ਪੰਚ ਦੂਤ ਭੂਤ ਪ੍ਰਮਤ ਅਸਾਧ ਹੈ। ਭਾਈ ਗੁਰਦਾਸ ਜੀ ਕਹਿੰਦੇ ਸੰਸਾਰ ਤੇ ਆਇਆ ਤੇ ਪੰਜ ਵਿਕਾਰਾਂ ਨੇ ਘੇਰਾ ਪਾ ਲਿਆ, ਪੰਜ ਵਿਸ਼ੇ ਵਿਕਾਰ ਹੀ ਨਹੀਂ ਛੱਡਦੇ ਪਏ। ਸੋਚਿਆ ਸੀ ਅੱਜ ਤੋਂ ਮੈਂ ਗੁਰੂ ਘਰੇ ਜਾਣਾ ਹੈ, ਪਰ ਹੋਇਆ ਕਿ ਲਿਵ ਛੁੜਕੀ ਲਗੇ ਤ੍ਰਿਸ਼ਨਾ, ਮਾਇਆ ਮਰ ਵਰਤਾਇਆ। ਸੱਚੇ ਪਾਤਸ਼ਾਹ ਕਹਿੰਦੇ ਅਜੇ ਜਨਮ ਹੀ ਹੋਇਆ ਸੀ ਤੇ ਮਾਇਆ ਨੇ ਆਪਣਾ ਇੰਨਾ ਪ੍ਰਭਾਵ ਪਾ ਲਿਆ, ਅੱਜ ਮਨੁੱਖ ਜਿਹੜਾ ਸੀ ਮਾਂ ਦੇ ਦੁੱਧ ਦੇ ਨਾਲ ਪਿਆਰ ਪੈ ਗਿਆ। ਪਹਿਲੇ ਪਿਆਰ ਲਗਾ ਥਣ ਦੁੱਧ। ਮਨੁੱਖ ਸੋਚਿਆ ਸੀ ਜਦੋਂ ਮਾਂ ਦੇ ਪੇਟ ਵਿੱਚ ਸੀ ਅਰਦਾਸ ਕੀਤੀ, ਸੱਚੇ ਪਾਤਸ਼ਾਹ ਜੀ ਮੈਂ ਜਾ ਕੇ ਨਾਮ ਜਪਾਂਗਾ, ਮੈਂ ਵਾਹਿਗੁਰੂ ਦਾ ਖਜ਼ਾਨਾ ਇਕੱਠਾ ਕਰਾਂਗਾ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਿਰਪਾ ਕਰਦੇ ਨੇ ਨਾ, ਇਹ ਮਨ ਨਾਮ ਨਿਧਾਨ ਤੂੰ ਪਾਏ, ਵਾਹਿਗੁਰੂ ਦੇ ਨਾਮ ਦੇ ਖਜ਼ਾਨੇ ਨੂੰ ਇਕੱਠਾ ਕਰ।
ਪਰ ਸੱਚੇ ਪਾਤਸ਼ਾਹ ਭਾਈ ਗੁਰਦਾਸ ਜੀ ਕਹਿੰਦੇ, ਅਸਨ ਬਸਨ ਸੰਗ ਲੀਨੇ, ਆਓ ਬਚਨ ਕੀਨੇ, ਜਨਮ ਲੈ ਸਾਧ ਸੰਗ ਸ੍ਰੀ ਗੁਰ ਅਰਾਧ ਹੈ। ਇਹਾਂ ਆਏ ਦਾਤਾ ਬਿਸਰਾਏ, ਦਾਸੇ ਲਪਟਾਏ, ਪੰਜ ਦੂਤ ਭੂਤ ਪ੍ਰਮਤ ਅਸਾਧ ਹੈ। ਸਾਚ ਮਰਨੋਂ ਵਿਸਾਰ, ਜੀਵਨ ਮਿਥਿਆ ਸੰਸਾਰ, ਸਮਝੇ ਨਾ ਜੀਤ ਹਾਰ, ਸੁਪਨ ਸਮਾਧ ਹੈ। ਭਾਈ ਗੁਰਦਾਸ ਜੀ ਕਹਿੰਦੇ ਰੱਬ ਦੀ ਬੰਦਗੀ ਕਰਨੀ ਸੀ, ਨਾਮ ਜਪਣ ਦੀਆਂ ਅਰਦਾਸਾਂ ਕਰਦਾ ਰਿਹਾ, ਪਰ ਵਿਸ਼ੇ ਵਿਕਾਰਾਂ, ਪੰਜ ਵਿਕਾਰਾਂ ਨੇ ਇੰਨਾ ਉੱਤੇ ਆਣ ਕੇ ਜ਼ੋਰ ਪਾ ਲਿਆ, ਰੱਬ ਹੀ ਭੁੱਲ ਗਿਆ। ਅੰਮ੍ਰਿਤ ਵੇਲਾ ਜਾਗਣਾ ਹੀ ਭੁੱਲ ਗਿਆ ਵਿਚਾਰਾ, ਅੰਮ੍ਰਿਤ ਵੇਲੇ ਉੱਠਦਾ ਹੀ ਨਹੀਂ ਹੁਣ। ਹੁਣ ਜਦੋਂ ਜਾਗ ਆਉਂਦੀ ਉਦੋਂ ਗੁਰੂ ਘਰ ਨੂੰ ਚੱਲ ਪੈਂਦਾ ਹੈ, ਜਦੋਂ ਦਿਲ ਕਰਦਾ ਹੈ, ਜਦੋਂ ਦਿਲ ਕਰਦਾ ਤੁਰਦਾ ਏ। ਹੁਣ ਆਪਣੇ ਮਨ ਦੇ ਪਿੱਛੇ ਲੱਗ ਗਿਆ, ਜੋ ਮਨ ਕਹਿੰਦਾ ਉਹ ਕਰਦਾ, ਪਰ ਆਪਣੇ ਮਨ ਨੂੰ ਪਿੱਛੇ ਨਹੀਂ ਲਾਇਆ। ਭਾਈ ਗੁਰਦਾਸ ਜੀ ਕਹਿੰਦੇ ਇਸ ਸੰਸਾਰ ਤੇ ਆਇਆ ਤੇ ਕਹਿੰਦੇ ਸਾਰਾ ਕੁਝ ਹੀ ਭੁਲਾ ਬੈਠਾ, ਚੇਤਾ ਹੀ ਭੁੱਲ ਗਿਆ। ਕਹਿੰਦੇ ਸਾਚ ਮਰਨੋਂ ਵਿਸਾਰ, ਜੀਵਨ ਮਿਥਿਆ ਸੰਸਾਰ, ਸਮਝੇ ਨਾ ਜੀਤ ਹਾਰ, ਸੁਪਨ ਸਮਾਧ ਹੈ। ਅਵਸਰ ਹੋਏ ਹੈ ਬਤੀਤ, ਲੀਜੀਏ ਜਨਮ ਜੀਤ, ਕੀਜੀਏ ਸਾਧ ਸੰਗ ਸਿਰੇ ਗੁਰ ਅਰਾਧ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਅਜੇ ਵੀ ਕੁਛ ਨਹੀਂ ਵਿਗੜਿਆ, ਅਜੇ ਵੀ ਤੂੰ ਗੁਰੂ ਦੀ ਸੰਗਤ ਕਰਨੀ ਸ਼ੁਰੂ ਕਰ ਦੇ, ਅਜੇ ਵੀ ਗੁਰੂ ਦੀ ਸੰਗਤ ਵਿੱਚ ਜਾਣਾ ਸ਼ੁਰੂ ਕਰ ਦੇ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਅਜੇ ਵੀ ਰੱਬ ਦੀ ਤੈਨੂੰ ਪ੍ਰਾਪਤੀ ਹੋ ਜਾਵੇਗੀ, ਰੱਬ ਤੈਨੂੰ ਮਿਲ ਪਵੇਗਾ। ਉਹ ਗੁਰੂ ਤੇ ਬਹੁਤ ਵੱਡਾ ਏ।